ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਜੇ Wattan Di Mitti channel, ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ। ਜਿਸ ਤਰ੍ਹਾਂ ਕਿ ਰੋਜ਼ਾਨਾ ਹੀ ਅਸੀਂ ਤੁਹਾਡੇ ਨਾਲ ਕਿਸੇ ਨਾ ਕਿਸੇ ਵਿਸ਼ੇ 'ਤੇ ਸਾਂਝ ਪਾਉਂਦੇ ਹਾਂ। ਸੋ ਅੱਜ ਜਿਹੜਾ ਵਿਸ਼ਾ ਹੈ, ਉਹ ਜਿੱਥੇ ਵੋਟਾਂ ਨਾਲ ਸੰਬੰਧਿਤ ਆ, ਉੱਥੇ ਉਹ ਡੇਰੇਦਾਰ ਬਾਬਿਆਂ ਨਾਲ ਵੀ ਸੰਬੰਧਿਤ ਆ, ਕਿਉਂਕਿ ਜਿਸ ਤਰ੍ਹਾਂ ਆਪ ਨੂੰ ਪਤਾ ਹੀ ਆ ਕਿ ਪਿਛਲੇ ਦਿਨੀਂ ਜੋ ਡੇਰਾ ਬਿਆਸ ਆ, ਉਹਨਾਂ ਦੇ ਨਵੇਂ ਬਣੇ ਮੁਖੀ ਜਿਹੜੇ ਜਗਦੀਪ ਸਿੰਘ ਗਿੱਲ, ਜਿਨ੍ਹਾਂ ਨੂੰ ਕਿ ਪੰਜਾਬ ਸਰਕਾਰ ਨੇ Z+ ਸੁਰੱਖਿਆ ਜਿਹੜੀ ਆ ਮੁਹੱਈਆ ਕਰਵਾਈ ਆ। ਮੈਂ ਇਹ ਗੱਲ ਆਪ ਜੀ ਨਾਲ ਸਾਂਝੀ ਕਰ ਦੇਵਾਂ ਕਿ ਜਿੰਨੇ ਵੀ ਪੰਜਾਬ ਵਿੱਚ ਡੇਰੇ ਆ, ਇਹਨਾਂ ਡੇਰੇਦਾਰਾਂ ਦਾ ਕੋਈ ਆਪਣਾ ਧਰਮ ਨਹੀਂ ਹੈਗਾ। ਇਹਨਾਂ ਨੇ ਸਾਰੇ ਇੱਧਰ ਉੱਧਰੋਂ ਸਾਰੇ ਧਰਮਾਂ ਵਿੱਚੋਂ ਇਕੱਠੇ ਕਰਕੇ ਅਤੇ ਆਪਣੇ ਡੇਰੇ ਵਿੱਚ ਜਿਹੜੀ ਆ ਉਹ ਭੀੜ ਜਿਹੜੀ ਵਧਾਈ ਹੁੰਦੀ ਆ, ਅਤੇ ਇਹਨਾਂ ਦਾ ਆਪਣਾ ਕੋਈ ਇਤਿਹਾਸ ਵੀ ਨਹੀਂ ਹੁੰਦਾ। ਅਤੇ ਸਰਕਾਰਾਂ ਜਿਹੜੀਆਂ ਇਹਨਾਂ ਨੂੰ ਇਸ ਕਰਕੇ ਪ੍ਰਮੋਟ ਕਰਦੀਆਂ ਕਿ ਸਰਕਾਰਾਂ ਜਿਹੜੀਆਂ ਇਹ ਵੋਟ ਚਾਹੁੰਦੀਆਂ, ਅਤੇ ਇਸ ਕਰਕੇ ਇਹ ਜਿਹੜੀ ਡੇਰਾ ਬਿਆਸ ਆ, ਡੇਰੇ ਬਿਆਸ ਦੇ ਜਿਹੜਾ ਮੁਖੀ ਨਵਾਂ ਬਣਿਆ, ਉਹਨੂੰ Z+ ਜਿਹੜੀ ਸੁਰੱਖਿਆ ਉਹ ਸਰਕਾਰ ਨੇ ਮੁਹੱਈਆ ਕਰਵਾਈ ਆ, ਜਿਹੜੀ ਕਿ ਪੰਜਾਬ ਦੇ ਖਜ਼ਾਨੇ ਨੂੰ ਬੜਾ ਵੱਡਾ ਇੱਕ ਖੋਰਾ ਵਾ। ਅਤੇ ਦੂਸਰੀ ਖਬਰ ਜਿਹੜੀ ਮੈਂ ਆਪ ਜੀ ਨਾਲ ਸਾਂਝੀ ਕਰ ਦੇਵਾਂ, ਉਹ ਡੇਰਾ ਮੁਖੀ ਜਿਹੜਾ ਕਿ ਸਿਰਸਾ, ਜਿਸ ਨੂੰ ਕਿ ਸੱਚਾ ਸੌਦਾ ਦੇ ਨਾਂ ਨਾਲ ਅਤੇ ਮੀਡੀਆ ਵਿੱਚ ਜਿਸ ਨੂੰ ਕਿ ਸੌਦਾ ਸਾਧ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਵਾ, ਅਤੇ ਉਸ ਦੀ ਆਪ ਵੇਖਦੇ ਹੋ ਕਿ 2-3 ਮਹੀਨੇ ਜਦੋਂ ਵੀ ਕੋਈ ਇਲੈਕਸ਼ਨ ਆਉਂਦੀ ਆ ਤਾਂ ਉਦੋਂ ਹੀ ਉਹਨੂੰ ਪੈਰੋਲ ਮਿਲ ਜਾਂਦੀ ਆ। ਇਹ ਉਹ ਡੇਰਾ ਸਿਰਸੇ ਵਾਲਾ ਸਾਧ ਆ ਜਿਹਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਵਾ ਸਵਾਂਗ ਰਚ ਕੇ ਅਤੇ ਉਹਨਾਂ ਵਾਂਗੂ ਅੰਮ੍ਰਿਤ ਜਿਹੜਾ ਵਾ ਉਹ ਇੱਕ ਬਾਟਾ, ਜਿਹਨੂੰ ਕਿ ਜਾਮੇ ਇਨਸਾ ਕਿਹਾ ਗਿਆ ਸੀ, ਉਹ ਤਿਆਰ ਕਰਕੇ ਅਤੇ ਆਪਣੇ ਜਿਹੜੇ ਸ਼ਰਧਾਲੂਆਂ ਨੂੰ ਪਿਆਇਆ ਸੀ, ਅਤੇ ਜਿਹਦੇ ਤੋਂ ਬੜਾ ਵੱਡਾ ਵਿਵਾਦ ਖੜ੍ਹਾ ਹੋ ਗਿਆ ਕਿ ਜਿਹਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਵਿਵਾਦਾਂ ਵਿੱਚ ਘਿਰ ਗਈ ਸੀ। ਅਤੇ ਇਹ ਤੋਂ ਲੈ ਕੇ ਸ਼੍ਰੋਮਣੀ ਕਮੇਟੀ ਦਾ ਜੋ ਗਿਰਦਾ ਗਿਰਦਾ ਮਿਆਰ ਜਿਹੜੀ ਆ ਅਰਸ਼ ਤੋਂ ਅੱਜ ਫਰਸ਼ 'ਤੇ ਡਿੱਗ ਪਈ, ਇਹ ਸਾਰਾ ਡੇਰੇਵਾਦਾਂ ਦਾ ਹੀ ਚੱਕਰ ਸੀ। ਪਰ ਫਿਰ ਵੀ ਅੱਜ ਵੀ ਜਿਹੜੇ ਸਰਕਾਰਾਂ ਨੇ ਇਹ ਡੇਰੇਵਾਦਾਂ ਦਾ ਪੱਖ ਪੂਰਦੇ ਆ, ਕਿਉਂਕਿ ਇਹਨਾਂ ਨੂੰ ਇਹੋ ਹੀ ਆਸ ਹੁੰਦੀ ਹੈ ਕਿ ਡੇਰੇਦਾਰ ਜਿਹੜੀਆਂ ਸਾਡੀਆਂ ਵੋਟਾਂ ਜਿਹੜੀਆਂ ਉਹ ਖਰੀਆਂ ਹਨ ਅਤੇ ਡੇਰੇਦਾਰ ਸਾਡੀ ਪਾਰਟੀ ਨੂੰ ਵੋਟਾਂ ਪਾਉਣਗੇ। ਸੋ ਇਹ ਜਿਹੜੇ ਡੇਰੇਵਾਦ ਆ, ਇਹ ਸਮਾਜ ਵਾਸਤੇ ਬੜਾ ਘਾਤਕ ਆ, ਕਿਉਂਕਿ ਜਿੰਨੇ ਵੀ ਧਰਮ ਆ ਉਹਨਾਂ ਦੇ ਆਪੋ ਆਪਣੇ ਇਤਿਹਾਸ ਆ, ਆਪੋ ਆਪਣੇ ਉਹਨਾਂ ਦੇ ਪੈਗੰਬਰ ਆ ਅਤੇ ਉਹਨਾਂ ਦੇ ਕੋਈ ਨਾ ਕੋਈ ਇਤਿਹਾਸ ਜਿਹੜੇ ਬਣੇ ਆ, ਅਤੇ ਇਹ ਡੇਰੇਵਾਦ ਜਿਹੜੇ ਆ ਇਹਨਾਂ ਦਾ ਕੋਈ ਆਪਣਾ ਇਤਿਹਾਸ ਨਹੀਂ ਗਾ। ਸੋ ਆਓ ਆਪਾਂ ਇਹਨਾਂ ਡੇਰੇਵਾਦ ਤੋਂ ਸੁਚੇਤ ਰਹੀਏ ਅਤੇ ਇਹ ਜਿਹੜੀਆਂ ਸਾਧ ਜਿਹੜੇ ਜਿਨ੍ਹਾਂ ਨੂੰ ਕਿ ਪੈਰੋਲ ਜਿਹੜੀ ਆ ਦੂਜੇ ਚੌਥੇ ਦਿਨ ਮਿਲ ਜਾਂਦੀ ਆ, ਅਤੇ ਜਿਸ ਤਰ੍ਹਾਂ ਆਪਾਂ ਸਾਰਿਆਂ ਨੂੰ ਪਤਾ ਕਿ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ 30-30, 40-40 ਸਾਲ ਹੋ ਗਏ ਆ, ਕਈਆਂ ਨੂੰ ਅਜੇ ਤੱਕ ਬਾਹਰ ਦੀ ਜਿਹੜੀ ਆ ਉਹਨਾਂ ਨੇ ਬਾਹਰ ਦਾ ਕੋਈ ਦੁਨੀਆ ਜਿਹੜੀ ਉਹ ਨਹੀਂ ਵਿਖਾਈ।
ਸੋ ਇਹ ਬੜੀ ਜਿਹੜੀ ਆ ਇੱਕ ਸੋਚਣ ਵਾਲੀ ਗੱਲ ਆ। ਸੋ ਆਓ ਆਪਾਂ ਇਹਨਾਂ ਡੇਰੇਬਾਜ਼ਾਂ ਤੋਂ ਬਚੀਏ। ਮੈਂ ਡਾ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖਦੇ ਰਹੋ Wattan Di Mitti CHANNEL। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।